ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸਰ, ਕੀ ਮਕਸਦ ਹੈ ਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਦੇ ਸ਼ੁਭ ਮੌਕੇ ਦੇ ਉੱਤੇ, ਮੁਬਾਰਕ ਮੌਕੇ ਦੇ ਉੱਤੇ ਸਾਡੇ ਪੰਜਾਬ ਦਾ ਇਤਿਹਾਸ ਰਿਹਾ ਆ ਕਿ ਸਭ ਮਿਲ ਜੁਲ ਕੇ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਂਦੇ ਹਨ। ਔਰ ਜਦੋਂ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਵਿੱਚ ਆਏ, ਉਹ ਇੱਕ ਪਿਆਰ, ਏਕਤਾ ਦਾ ਸੰਦੇਸ਼ ਲੈ ਕੇ ਆਏ। ਉਹ ਜੇਕਰ ਅਸੀਂ ਉਹਨਾਂ ਨੂੰ ਕਿਤਾਬਾਂ ਵਿੱਚ ਹੀ ਰਹਿਣ ਦਈਏ ਤਾਂ ਉਹ ਇੱਕ ਆਮ ਕਿਤਾਬੀ ਹੀ ਗੱਲਾਂ ਰਹਿ ਜਾਂਦੀਆਂ, ਪਰ ਉਹਨਾਂ ਚੀਜ਼ਾਂ ਨੂੰ ਜਦੋਂ ਅਸੀਂ ਆਪਣੀ ਆਮ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਲਿਆਉਂਦੇ ਹਾਂ ਤੇ ਉਹ ਇੱਕ ਪਰਮੇਸ਼ਵਰ ਦਾ ਵਚਨ ਜਿਹੜਾ ਉਹ ਦੇਹਧਾਰੀ ਇੱਕ ਤਰ੍ਹਾਂ ਹੋ ਜਾਂਦਾ ਹੈ, ਕਿਉਂਕਿ ਸਾਡੇ ਵਿੱਚ ਜਨਮ ਲੈ ਲੈਂਦਾ ਹੈ। ਸੋ ਅਸੀਂ ਸਿਰਫ ਪਿਆਰ ਦੀਆਂ ਗੱਲਾਂ ਹੀ ਨਹੀਂ ਕਰਨੀਆਂ, ਇਕੱਠੇ ਹੋ ਕੇ ਪਿਆਰ ਦੇ ਨਾਲ ਗੁਰੂਆਂ, ਪੀਰਾਂ, ਫਕੀਰਾਂ ਦੇ ਸਾਰਿਆਂ ਦੇ ਤਿਉਹਾਰ ਮਨਾਉਣੇ ਆ, ਤਾਂ ਕਿ ਅਸੀਂ ਜੋ ਉਹ ਜੋਤ ਲੈ ਕੇ ਆਏ ਕਿ ਪਿਆਰ ਅਤੇ ਏਕਤਾ ਦੀ, ਉਸ ਇਹ ਜੋਤ ਨੂੰ ਅਸੀਂ ਸਦਾ ਬਲਦੇ ਰੱਖਣਾ ਆ। ਔਰ ਸਾਡੇ ਤੋਂ ਬਾਅਦ ਵੀ ਆਉਣ ਵਾਲੇ ਸਮਿਆਂ ਵਿੱਚ ਵੀ ਲੋਕ ਇਸੇ ਤਰ੍ਹਾਂ ਪਿਆਰ ਤੇ ਏਕਤਾ ਨਾਲ ਰਹਿਣਗੇ ਤੇ ਕਿਸੇ ਵੀ ਤਰੀਕੇ ਦਾ ਸਾਨੂੰ ਵਿਤਕਰਾ ਨਹੀਂ ਕਰਨਾ ਚਾਹੀਦਾ ਇੱਕ ਦੂਸਰੇ ਨਾਲ। ਇਸ ਸ਼ੁਭ ਮੌਕੇ ਤੇ ਅਸੀਂ ਇੱਕ ਦੂਸਰੇ ਨਾਲ ਦੀ ਇੱਜ਼ਤ ਮਾਨ ਕਰੀਏ, ਇੱਕ ਦੂਸਰੇ ਦੇ ਸਭ ਧਰਮਾਂ ਦਾ ਆਦਰ ਕਰੀਏ ਔਰ ਪਿਆਰ ਅਤੇ ਏਕਤਾ ਨਾਲ ਰਹਿ ਕੇ ਇੱਕ ਚੰਗੇ ਪ੍ਰਭੂ ਯਿਸੂ ਮਸੀਹ ਦੇ ਗਵਾਹ ਬਣ ਸਕੀਏ।
ਅੱਜ ਦੀ ਸ਼ੋਭਾ ਯਾਤਰਾ ਮਤਲਬ ਘਰਿਆਲੇ ਸਾਰੇ ਪਿੰਡ, ਸਮੁੱਚੇ ਘਰਿਆਲੇ ਪਿੰਡ ਦੇ ਵਿੱਚ ਕੱਢੀ ਜਾਏਗੀ ਤੇ ਹੋਰ ਵੀ ਪਿੰਡਾਂ ਦੇ ਵਿੱਚ ਜਾਏਗੀ?
ਹਾਂਜੀ, ਇੱਥੋਂ ਅਸੀਂ ਇੱਕ ਜਿੱਦਾਂ ਘਰਿਆਲੇ ਵਿੱਚ ਹੀ ਇਹ ਕੱਢੀ ਜਾਂਦੀ ਹੈ, ਉਹਦਾ ਖੇਮਕਰਨ ਅਲੱਗ ਹੁੰਦਾ ਆ, ਉਧਰ ਅਲੱਗ ਕੀਤਾ। ਇੱਥੇ ਸਾਰੀਆਂ ਮਿਸ਼ਨਾਂ ਇਕੱਠੇ ਹੋ ਕੇ ਔਰ ਨਾਲ ਪਿੰਡ ਦੀ ਪੰਚਾਇਤ ਔਰ ਜਿੰਨੇ ਵੀ ਮੋਹਤਬਰ ਲੋਕ ਆ, ਉਹ ਸਾਰੇ ਇਸ ਦੇ ਵਿੱਚ ਹਿੱਸਾ ਲੈਂਦੇ ਆ ਤੇ ਪਿਆਰ ਦੀ ਨਿਸ਼ਾਨੀ ਆ ਇਹ।
ਇਸ ਮੌਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਹੈ ਕਿ ਵੀ ਸਾਨੂੰ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ ਔਰ ਜੇ ਕਿਸੇ ਨਾਲ ਵਿਤਕਰਾ ਹੁੰਦਾ, ਸਾਨੂੰ ਇਕੱਠੇ ਹੋਣਾ ਚਾਹੀਦਾ ਔਰ ਪਿਆਰ ਤੇ ਏਕਤਾ ਨਾਲ ਰਹਿਣਾ ਚਾਹੀਦਾ, ਜੋ ਗੁਰੂਆਂ ਦਾ ਸੰਦੇਸ਼ ਹੈ।
ਭਰਾਵਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਜੈ ਮਸੀਹ ਦੀ। ਅੱਜ ਅਸੀਂ ਘਰਿਆਲੇ ਦੇ ਵਿੱਚ ਆ ਤੇ ਘਰਿਆਲੇ ਦੇ ਵਿੱਚ ਅੱਜ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਔਰ ਇਸ ਸ਼ੋਭਾ ਯਾਤਰਾ ਦਾ ਇੱਕੋ ਹੀ ਮੈਸੇਜ ਆ, ਪਿਆਰ ਵੰਡੀਏ, ਪਿਆਰ ਦੇ ਨਾਲ ਰਹੀਏ ਔਰ ਪ੍ਰਭੂ ਯੀਸ਼ੂ ਜੋ ਇਸ ਧਰਤੀ ਦੇ ਉੱਤੇ ਆਏ ਔਰ ਉਹਨਾਂ ਦਾ ਇੱਕੋ ਸੰਦੇਸ਼ ਸੀ ਕਿ ਮਾਨਵ ਜਾਤੀ ਜਿਹੜੀ ਆ, ਉਹ ਇੱਕ ਹੋਵੇ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੇ ਔਰ ਊਚ ਨੀਚ ਦੀ ਭਾਵਨਾ ਦੇ ਵਿੱਚੋਂ ਨਿਕਲੇ। ਤੇ ਜਦੋਂ ਯਿਸੂ ਮਸੀਹ ਇਸ ਧਰਤੀ ਦੇ ਉੱਤੇ ਆਏ ਤੇ ਉਸ ਸਮੇਂ ਬਹੁਤ ਸਾਰੇ ਫਿਰਕੇ ਸਨ। ਸਦੂਕੀਆਂ ਦਾ ਫਿਰਕਾ ਸੀ, ਫਰੀਸੀਆਂ ਦਾ ਫਿਰਕਾ ਸੀ, ਯਹੂਦੀਆਂ ਦਾ ਇੱਕ ਫਿਰਕਾ ਸੀ ਔਰ ਉਹਨਾਂ ਫਿਰਕਿਆਂ ਦੇ ਅੰਦਰ ਪੜ੍ਹੇ ਲਿਖੇ ਬਹੁਤ ਸਾਰੇ ਲੋਕ ਸਨ ਔਰ ਉਹਨਾਂ ਦੇ ਵਿੱਚ ਇੱਦਾਂ ਦੀਆਂ ਭਾਵਨਾਵਾਂ ਚੱਲਦੀਆਂ ਸਨ ਕਿ ਊਚ ਨੀਚ ਦੀ ਭਾਵਨਾ ਚੱਲਦੀ ਸੀ ਔਰ ਉਹ ਸਮਾਜ ਨੂੰ ਵਿਖਾਉਣ ਦੇ ਲਈ ਕੰਮ ਕਰਦੇ ਸਨ। ਪਰ ਜਦੋਂ ਪ੍ਰਭੂ ਯੀਸ਼ੂ ਇਸ ਧਰਤੀ ਦੇ ਉੱਤੇ ਆਏ ਤੇ ਉਹਨਾਂ ਨੇ ਸਾਰਿਆਂ ਨੂੰ ਇੱਕ ਕੀਤਾ, ਇੱਕ ਨਜ਼ਰ ਦੇ ਨਾਲ ਉਹਨਾਂ ਨੂੰ ਵੇਖਿਆ। ਸ਼ਾਇਦ ਜਦ ਅਸੀਂ ਪ੍ਰਭੂ ਯੀਸ਼ੂ ਦੇ ਇਸ ਜਨਮ ਦਿਹਾੜੇ ਨੂੰ ਮਨਾਉਣ ਦੇ ਲਈ ਜਾ ਰਹੇ ਹਾਂ, ਤਾਂ ਸਮਾਜ ਦੇ ਲਈ, ਦੁਨੀਆ ਦੇ ਲਈ ਔਰ ਜਿਹੜੇ ਜਿਹੜੇ ਬਾਹਰ ਲੋਕ ਬੈਠੇ ਨੇ ਔਰ ਉਹਨਾਂ ਦੇ ਲਈ ਪ੍ਰਾਰਥਨਾ ਕਰਨੀ ਔਰ ਜੋ ਉਹਨਾਂ ਨੇ ਸਿੱਖਿਆ ਦਿੱਤੀ ਆ ਕਿ ਸਾਰੇ ਲੋਕ ਇੱਕ ਹੋ ਜਾਣ, ਪਿਆਰ ਦੇ ਨਾਲ ਰਹਿਣ। ਤੇ ਸ਼ਾਇਦ ਅੱਜ ਜਦੋਂ ਅਸੀਂ ਇਹ ਸ਼ੋਭਾ ਯਾਤਰਾ ਕੱਢਾਂਗੇ ਤੇ ਥਾਵਾਂ ਥਾਵਾਂ ਦੇ ਉੱਤੇ ਅਲੱਗ-ਅਲੱਗ ਰੂਪ ਦੇ ਵਿੱਚ ਪ੍ਰਾਰਥਨਾਵਾਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ ਸਰਬੱਤ ਦੇ ਭਲੇ ਦੇ ਲਈ ਔਰ ਸਮਾਜ ਦੇ ਭਲੇ ਦੇ ਲਈ, ਦੇਸ਼ ਦੇ ਭਲੇ ਦੇ ਲਈ। ਤੋ ਮੈਂ ਸਮਝਦਾ ਕਿ ਖੁਦਾਵੰਦ ਯਿਸੂ ਮਸੀਹ ਦਾ ਇਹ ਜਿਹੜਾ ਜਨਮ ਦਿਹਾੜਾ ਆ, ਸਾਡੇ ਵਾਸਤੇ ਵੀ ਇਹ ਸਿੱਖਿਆ ਦਿੰਦਾ, ਸਾਡੇ ਲੋਕਾਂ ਨੂੰ ਵੀ ਸਿੱਖਿਆ ਦਿੰਦਾ ਆ। ਤੇ ਜਿਸ ਤਰ੍ਹਾਂ ਫਾਦਰ ਸਾਹਿਬ ਨੇ ਕਿਹਾ ਕਿ ਸਿਰਫ ਪ੍ਰਭੂ ਯਿਸੂ ਮਸੀਹ ਦੀਆਂ ਸਿੱਖਿਆਵਾਂ ਜਿਹੜੀਆਂ ਨੇ, ਉਹ ਕਿਤਾਬਾਂ ਦੇ ਅੰਦਰ ਨਾ ਰਹਿਣ, ਬਲਕਿ ਉਹ ਸਾਡੇ ਦਿਲਾਂ ਦੇ ਉੱਤੇ ਵੀ, ਸਾਡੇ ਮਨਾਂ ਦੇ ਉੱਤੇ ਵੀ, ਸਾਡੇ ਜੀਵਨਾਂ ਦੇ ਉੱਤੇ ਵੀ ਜਿਹੜੀਆਂ ਉਹਨਾਂ ਦੀਆਂ ਸਿੱਖਿਆਵਾਂ ਨੇ, ਉਹ ਕੰਮ ਕਰਨ, ਹਰ ਇੱਕ ਸਮਾਜ ਦੇ ਅੰਦਰ ਉਹਨਾਂ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਕੰਮ ਕਰਨ। ਬਹੁਤ ਬਹੁਤ ਧੰਨਵਾਦ।
ਸਰਪੰਚ ਗਗਨਦੀਪ, ਪਿੰਡ ਘਰਿਆਲਾ ਖੁਰਦ।
ਅੱਜ ਜਿਹੜੀ ਘਰਿਆਲਾ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਸਭ ਤੋਂ ਪਹਿਲਾਂ ਘਰਿਆਲਾ ਖੁਰਦ ਦੀ ਪੰਚਾਇਤ ਵੱਲੋਂ ਸੰਸਾਰ ਭਰ ਵਿੱਚ ਵਸਦੇ ਸਾਰੇ ਲੋਕਾਂ ਨੂੰ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹੈ। ਅਤੇ ਇਹ ਜੋ ਸੰਦੇਸ਼ ਹੈ ਪ੍ਰਭੂ ਯੀਸ਼ੂ ਮਸੀਹ ਦਾ, ਇਹ ਸੰਦੇਸ਼ ਹੈ ਪ੍ਰਭੂ ਯੀਸ਼ੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਅਤੇ ਪ੍ਰਭੂ ਯੀਸ਼ੂ ਮਸੀਹ ਇਸ ਧਰਤੀ ਦੇ ਉੱਤੇ ਸ਼ਾਂਤੀ ਲੈ ਕੇ ਆਏ। ਔਰ ਮੇਰੇ ਵੱਲੋਂ ਵੀ ਇਹੀ ਹੈ ਕਿ ਆਓ ਅਸੀਂ ਸਭ ਲੋਕ ਧਰਮ, ਜਾਤ ਪਾਤ ਤੋਂ ਉੱਪਰ ਉੱਠ ਕੇ ਪ੍ਰਭੂ ਯੀਸ਼ੂ ਮਸੀਹ ਦੇ ਇਸ ਜਨਮ ਦਿਨ ਨੂੰ ਮਨਾਈਏ ਅਤੇ ਸਭ ਨੂੰ ਪਿਆਰ ਕਰੀਏ, ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਜਾਨ ਦੇ ਕੇ, ਸਲੀਬ ਤੇ ਜਾਨ ਦੇ ਕੇ ਉਹਨਾਂ ਸਭ ਨੂੰ ਪਿਆਰ ਦਿਖਾਇਆ ਹੈ। ਸੋ ਸਾਨੂੰ ਵੀ ਆਪਣੇ ਭੈਣ ਭਰਾਵਾਂ ਨੂੰ ਅਤੇ ਜੋ ਸਾਨੂੰ ਵੈਰ ਵਿਰੋਧ ਕਰਦੇ ਨੇ, ਉਹਨਾਂ ਨੂੰ ਵੀ ਸਾਨੂੰ ਪਿਆਰ ਕਰਨਾ ਚਾਹੀਦਾ ਹੈ।